ਸਤਿ ਸ਼੍ਰੀ ਅਕਾਲ, ਮੈਂ Ramandeep, ਤੁਸੀਂ ਸੁਣ ਰਹੇ ਹੋ Dastak। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਦੀ ਗੱਲਬਾਤ ਦੇ ਵਿੱਚ ਇਹੀ ਖਾਸ ਹੈ ਕਿ ਸਾਡੀ ਜ਼ਿੰਦਗੀ 'ਚ ਨਾ ਦੋ ਲਫ਼ਜ਼ ਧੰਨਵਾਦ ਤੇ ਸੌਰੀ, thanks ਜਿਹਨੂੰ ਆਪਾਂ ਕਹਿੰਦੇ ਆ ਉਹ, ਤੇ ਮੁਆਫੀ ਮੰਗਣਾ ਕਿਸੇ ਤੋਂ, ਇਹ ਕਿੰਨਾ ਜ਼ਰੂਰੀ ਹੈ, ਇਹਨਾਂ ਦੇ ਕੀ ਕੀ ਫਾਇਦੇ ਆ ਤੇ ਇਹਨਾਂ ਦੇ ਨਾ ਵਰਤਣ ਕਰਕੇ ਅਸੀਂ ਕਈ ਵਾਰ ਬਹੁਤ ਸਾਰਾ ਨੁਕਸਾਨ ਵੀ ਉਠਾ ਸਕਦੇ ਹਾਂ। ਇਹ ਗੱਲ ਮੇਰੇ ਦਿਮਾਗ 'ਚ ਕਿੱਥੋਂ ਆਈ, ਮੈਨੂੰ ਕਿੱਥੋਂ ਇਹ ਖਿਆਲ ਆਇਆ, ਇਹਦੇ ਪਿੱਛੇ ਇੱਕ ਛੋਟੀ ਜਿਹੀ ਕਹਾਣੀ ਆ। ਮੈਂ ਇੱਕ ਆਰਟੀਕਲ ਪੜ੍ਹ ਰਹੀ ਸੀਗੀ, ਸਾਡੇ ਲੇਖਕ ਨੇ, ਜਾਪਾਨ ਰਹਿੰਦੇ ਨੇ ਉਹ ਆਪਣੀ ਗੱਲ ਦੱਸਦੇ ਆ ਉਸ ਆਰਟੀਕਲ ਦੇ ਵਿੱਚ। ਉਹ ਕਹਿੰਦੇ ਕਿ ਮੈਂ ਇੱਕ ਵਾਰੀ ਗੱਡੀ ਦੇ ਵਿੱਚ ਨਾ ਸਫ਼ਰ ਕਰ ਰਿਹਾ ਸੀ ਟ੍ਰੇਨ 'ਚ, ਤੇ ਕਹਿੰਦੇ ਮੇਰੇ ਸਾਹਮਣੇ ਵਾਲੀ ਸੀਟ 'ਤੇ ਇੱਕ ਲੇਡੀ ਆਪਣੇ ਦੋ ਬੱਚਿਆਂ ਨਾਲ ਬੈਠੀ ਸੀ। ਬੱਚੇ ਸ਼ਰਾਰਤੀ ਸੀਗੇ, ਸ਼ਰਾਰਤਾਂ ਕਰ ਰਹੇ ਸੀਗੇ ਤੇ ਮਾਂ ਉਹਨਾਂ ਨੂੰ ਵਿੱਚ ਵਿੱਚ ਰੋਕ ਵੀ ਰਹੀ ਸੀ। ਤਾਂ ਇੱਦਾਂ ਹੀ ਸ਼ਰਾਰਤਾਂ ਕਰਦਿਆਂ ਕਰਦਿਆਂ ਦੇ ਨਾ ਦੋਨਾਂ ਬੱਚਿਆਂ ਦੀ ਲੜਾਈ ਹੋ ਗਈ। ਤਾਂ ਉਹਦੇ 'ਚੋਂ ਜਿਹੜਾ ਬੱਚਾ ਵੱਡਾ ਸੀ ਉਹਨੇ ਛੋਟੇ ਨੂੰ ਡਾਂਟਤਾ ਜਾਂ ਥੱਪੜ ਮਾਰਤਾ। ਤੇ ਚਲੋ ਉਹਨਾਂ ਦੀ ਮਾਂ ਨੇ ਉਹਨੂੰ ਕਿਹਾ ਕਿ ਤੂੰ ਇਹਦੇ ਕੋਲੋਂ ਨਾ ਸੌਰੀ ਕਹਿ, ਇਹਨੂੰ ਮਾਫੀ ਮੰਗ ਇਹਦੇ ਕੋਲੋਂ। ਤੇ ਉਹਨੇ ਬੱਚੇ ਨੇ, ਜਿਵੇਂ ਆਪਾਂ ਜਾਨ ਛਡਾਉਣ ਨੂੰ ਕਹਿ ਦਿੰਦੇ ਹਾਂ ਵੀ ਠੀਕ ਹੈ ਸੌਰੀ, ਉਹਨੇ ਇਸ ਤਰ੍ਹਾਂ ਇਹੋ ਜਿਹੇ ਲਹਿਜ਼ੇ 'ਚ ਮਾਫੀ ਮੰਗੀ। ਤੇ ਥੋੜ੍ਹੀ ਦੇਰ ਬਾਅਦ ਉਹਦੀ ਮਾਂ ਨੇ ਫਿਰ ਕਿਹਾ ਕਿ ਤੂੰ ਦੁਬਾਰਾ ਸੌਰੀ ਕਹਿ, ਦੁਬਾਰਾ ਮਾਫੀ ਮੰਗ, ਕਿਉਂਕਿ ਉਹ ਮਾਫੀ ਦਿਲੋਂ ਨਹੀਂ ਸੀ। ਥੋੜ੍ਹੀ ਦੇਰ ਬਾਅਦ ਉਸ ਬੱਚੇ ਨੇ ਫਿਰ ਦਿਲੋਂ ਮਾਫੀ ਮੰਗੀ, ਦਿਲੋਂ ਸੌਰੀ ਕਿਹਾ। ਉਹਦਾ ਸੌਰੀ ਕਹਿਣ ਦਾ ਢੰਗ ਵੀ ਹੋਰ ਸੀ ਤੇ ਮਾਂ ਨੂੰ ਵੀ ਲੱਗਿਆ ਵੀ ਚਲੋ ਹੁਣ ਠੀਕ ਆ, ਹੁਣ ਗੱਲ ਨਿਬੜ ਗਈ। ਉਹ ਕਹਿੰਦੇ ਵੀ ਇਹ ਗੱਲ ਤਾਂ ਇੱਥੇ ਖਤਮ ਹੋ ਗਈ, ਪਰ ਕਹਿੰਦੇ ਫਿਰ ਮੈਂ ਸੋਚ ਰਿਹਾ ਸੀਗਾ ਕਿ ਜਾਪਾਨ ਵਰਗੇ ਮੁਲਕ ਦੇ ਵਿੱਚ ਇਹਨਾਂ ਦੋ ਲਫ਼ਜ਼ਾਂ ਦੀ ਇੰਨੀ ਕੁ ਵਰਤੋਂ ਕੀਤੀ ਜਾਂਦੀ ਹੈ ਨਾ, ਜੇ ਕੋਈ ਸੈਲਾਨੀ ਇੱਧਰੋਂ ਉੱਧਰ ਘੁੰਮਣ ਵੀ ਜਾਂਦਾ ਤਾਂ ਉਹਨਾਂ ਦੇ ਦਿਨਾਂ 'ਚ ਹੀ ਇਹ ਲਫ਼ਜ਼ ਜ਼ੁਬਾਨ 'ਤੇ ਚੜ੍ਹ ਜਾਂਦੇ ਆ, ਕਿਉਂਕਿ ਜਾਪਾਨੀ ਭਾਸ਼ਾ 'ਚ ਉਹ ਬੋਲਦੇ ਨੇ ਤੇ ਪਰ ਜਿਹੜੇ ਸ਼ਬਦ ਜ਼ਿਆਦਾ ਵਾਰ-ਵਾਰ ਬੋਲੇ ਜਾਂਦੇ ਆ ਤੇ ਉਹਨਾਂ ਦੀ ਜ਼ੁਬਾਨ 'ਤੇ ਚੜ੍ਹ ਜਾਂਦੇ ਆ। ਮਤਲਬ ਜਿੱਥੇ ਵੀ ਉਹ ਕਿਸੇ ਆਪਣੇ ਕੰਮ ਜਾ ਰਹੇ ਆ ਜਾਂ ਕਿਤੇ ਕਿਸੇ ਹੋਟਲ 'ਚ ਗਏ ਜਾਂ ਕਿਸੇ ਹੋਰ ਕਿਤੇ ਵੀ ਗਏ, ਆਪਾਂ ਨੂੰ ਕੋਈ ਉੱਥੇ ਆਪਾਂ ਨੂੰ ਕਿਸੇ ਨੇ ਥੋੜ੍ਹੀ ਜਿਹੀ ਵੀ ਹੈਲਪ ਕਰਤੀ, ਮੰਨ ਲਓ ਆਪਾਂ ਨੂੰ ਡੋਰ ਖੋਲ੍ਹਤਾ ਜਾਂ ਆਪਣਾ ਕੋਈ ਡਿੱਗਿਆ ਪਿਆ ਸਮਾਨ ਫੜਾਤਾ ਜਾਂ ਆਪਾਂ ਨੂੰ ਟ੍ਰੇਨ ਜਾਂ ਬੱਸ ਦੇ ਵਿੱਚ ਥੋੜ੍ਹੀ ਸੀਟ ਦੇਤੀ, ਤਾਂ thanks ਤਾਂ ਕਹਿਣਾ ਹੀ ਕਹਿਣਾ ਹੁੰਦਾ ਉਹਨਾਂ ਨੇ। ਤੇ ਉੱਥੇ ਵੀ ਉਹ ਲੋਕ ਸੌਰੀ ਕਹਿੰਦੇ ਆ, thanks ਕਰਦੇ ਆ ਇੱਕ ਸਮਾਈਲ ਨਾਲ, ਮੁਸਕਰਾਹਟ ਨਾਲ, ਇੱਕ ਲਫ਼ਜ਼ ਨਾਲ, ਤੇ ਨਾਲ ਸੌਰੀ ਵੀ ਕਹਿੰਦੇ ਆ। ਸੌਰੀ ਇਸ ਲਈ ਕਹਿੰਦੇ ਆ ਕਿ ਮੇਰੇ ਲਈ ਤੁਹਾਨੂੰ ਇਹ ਇੰਨੀ ਕੁ ਅਸੁਵਿਧਾ ਉਠਾਉਣੀ ਪਈ, ਤੁਹਾਨੂੰ ਇੰਨੀ ਕੁ ਇਨਕਨਵੀਨੀਅੰਸ ਹੋਈ ਕਿ ਤੁਸੀਂ ਮੈਨੂੰ ਹੈਲਪ ਤੁਹਾਨੂੰ ਕਰਨੀ ਪਈ, ਤੁਹਾਨੂੰ ਇਹ ਲੱਗਿਆ ਕਿ ਇਹਦੀ ਹੈਲਪ ਕਰਾਂ, ਤਾਂ ਇਸ ਕਰਕੇ ਸੌਰੀ।
ਤੇ ਜੋ ਕਹਿੰਦੇ ਵੀ ਫਿਰ ਜਦੋਂ ਮੈਂ ਦੇਖਦਾ ਵੀ ਇਸ ਮੁਲਕ ਦੇ ਵਿੱਚ ਕੋਈ VIP culture ਮੈਨੂੰ ਨਜ਼ਰ ਨਹੀਂ ਆਉਂਦਾ, ਉੱਥੇ ਕੋਈ ਵੀ ਇਨਸਾਨ ਮੈਨੂੰ ਇਹੋ ਜਿਹਾ ਨਹੀਂ ਮਿਲਦਾ ਕਿ ਜਿਹਨੂੰ ਦੇਖਿਆ ਲੱਗੇ ਕਿ ਇਹਦੇ ਕੋਲ ਕੋਈ ਪਾਵਰ ਹੈ ਜਾਂ ਇਹ ਕੋਈ ਲੀਡਰ ਹੈ ਜਾਂ ਇਹ ਕੋਈ ਸਿਰ ਕੱਢ ਵਿਅਕਤੀ ਹੈ ਉੱਥੋਂ ਦਾ। ਜਿਵੇਂ ਆਪਾਂ ਕਹਿੰਦੇ ਵੀ ਕੋਈ ਨਾਮਵਰ ਖਿਡਾਰੀ ਹੁੰਦਾ, ਕੋਈ ਨਾਮਵਰ ਡਾਕਟਰ ਹੁੰਦਾ, ਕੋਈ ਅਫਸਰ ਹੁੰਦਾ ਜਾਂ ਕੋਈ ਨੇਤਾ, ਉੱਥੇ ਸਾਰਿਆਂ ਦਾ ਇੱਕੋ ਹੀ ਰਹਿਣ ਸਹਿਣ ਕਹਿ ਲਓ ਜਾਂ ਕਹਿ ਲਓ ਕਿ ਵਿਚਰਨ ਦਾ ਢੰਗ, ਆਮ ਪਬਲਿਕ ਵਾਂਗ ਹੀ ਉਹ ਵਿਚਰਦੇ ਆ, ਉਵੇਂ ਉਹਨਾਂ 'ਚ ਗੁਜ਼ਰਦੇ ਆ। ਤੁਹਾਨੂੰ ਰਸਤੇ 'ਚ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਮਿਲੂਗਾ। ਇਹ ਉੱਥੋਂ ਦੀ ਖਾਸੀਅਤ ਆ। ਤੇ ਇਹਦੇ ਪਿੱਛੇ ਉਹਨਾਂ ਨੇ ਦੱਸਿਆ ਕਾਰਨ ਕਿ ਉਹ ਜਿਹੜੇ ਲੋਕ ਹੈ ਨਾ ਜਾਪਾਨ ਦੇ, ਉਹ ਆਪਣੇ ਆਪ ਨੂੰ ਕੇਂਦਰ 'ਚ ਨਹੀਂ ਰੱਖਦੇ। ਜਿਹੜੇ ਵੱਡੇ ਲੋਕ ਆ, ਜਦੋਂ ਕਿਸੇ ਵੀ ਪਦਵੀ 'ਤੇ ਪਹੁੰਚ ਜਾਂਦੇ ਆ, ਈਵਨ ਉੱਥੋਂ ਦਾ ਕੋਈ ਸਟਾਰ ਕਲਾਕਾਰ ਹੀ ਹੋਵੇ, ਕੋਈ ਐਕਟਰ ਹੀ ਹੋਵੇ ਮੰਨਿਆ ਪਰਮੰਨਿਆ, ਤੇ ਪਰ ਉਹ ਆਪਣੇ ਆਪ ਨੂੰ ਸੈਂਟਰ 'ਚ ਨਹੀਂ ਰੱਖਦੇ, ਕੇਂਦਰ 'ਚ ਨਹੀਂ ਰੱਖਦੇ। ਉਹ ਰੱਖਦੇ ਆ ਸੁਸਾਇਟੀ ਨੂੰ, ਸਮਾਜ ਨੂੰ, ਉੱਥੋਂ ਦੇ ਲੋਕਾਂ ਨੂੰ। ਉਹ ਕਹਿੰਦੇ ਆ ਵੀ ਇਹਨਾਂ ਨੇ ਸਾਨੂੰ ਹੈਲਪ ਕੀਤੀ, ਇਹਨਾਂ ਨੇ ਸਾਨੂੰ ਉਹ ਸਹੂਲਤਾਂ ਮੁਹੱਈਆ ਕਰਵਾਈਆਂ, ਇਹਨਾਂ ਨੇ ਸਾਨੂੰ ਉਹ ਸਮਾਂ ਦਿੱਤਾ, ਸਾਨੂੰ ਉਹ ਤਾਂ ਕਿ ਅਸੀਂ ਇਸ ਪ੍ਰਾਪਤੀ ਵੱਲ ਪਹੁੰਚ ਸਕੀਏ, ਸਾਨੂੰ ਉਹ ਹਾਲਾਤ ਮੁਹੱਈਆ ਕਰਵਾਏ। ਤੇ ਇਸ ਕਰਕੇ ਉਹ ਸਾਰਿਆਂ ਦੇ ਧੰਨਵਾਦੀ ਹੁੰਦੇ ਆ, ਸਾਰਿਆਂ ਨੂੰ ਉਹਨਾਂ ਦਾ ਮਤਲਬ thanks giving ਉਹ ਕਰਦੇ ਰਹਿੰਦੇ ਆ। ਤੇ ਉਹ ਫਿਰ ਅੱਗੇ ਲੇਖਕ ਕਹਿੰਦੇ ਨੇ, ਦੱਸਦੇ ਨੇ ਇਸ ਆਰਟੀਕਲ ਦੇ ਵਿੱਚ, ਉਹ ਕਹਿੰਦੇ ਵੀ ਮੈਂ ਕਈ ਵਾਰ ਸੋਚਦਾ, ਜੇ ਸਾਡੇ ਮੁਲਕ ਦੀ ਇੱਧਰ ਦੀ ਆਪਾਂ ਗੱਲ ਕਰੀਏ, ਖਾਸ ਕਰ ਪੰਜਾਬ ਦੀ, ਕਹਿੰਦੇ ਮੈਂ ਆਪਦੀ ਮਾਂ ਨੂੰ ਕਦੇ ਨਹੀਂ, ਵੀ ਮੈਨੂੰ ਯਾਦ ਨਹੀਂ ਕਿ ਕਦੇ ਮੇਰੀ ਮਾਂ ਨੇ ਮੈਨੂੰ ਬਚਪਨ 'ਚ ਇਹ ਗੱਲ ਸਿਖਾਈ ਹੋਵੇ। ਤੇ ਅਸੀਂ ਸਾਡੇ 'ਚੋਂ ਬਹੁਤੇ ਪੇਰੈਂਟਸ ਜਾਂ ਅਸੀਂ ਵੱਡੇ ਛੋਟਿਆਂ ਨੂੰ ਇਹ ਗੱਲ ਸਿਖਾਈਏ ਜਾਂ ਸਮਝਾਈਏ ਕਿ ਕਿਸੇ ਨੂੰ thanks ਕਹਿਣਾ, ਕਿਸੇ ਨੂੰ ਸੌਰੀ ਕਹਿਣਾ, ਕੋਈ ਗਲਤੀ ਹੋਵੇ ਤੇ ਸੌਰੀ ਕਹੀਦਾ ਹੁੰਦਾ ਜਾਂ ਤੇ ਅਸੀਂ ਤਾਂ ਉੱਥੇ ਵੀ ਨਹੀਂ ਕਈ ਵਾਰ ਕਹਿੰਦੇ। ਸਾਡੇ ਚੋਂ ਬਹੁ ਗਿਣਤੀ ਲੋਕ ਇਹੋ ਜਿਹੇ ਆ, ਜਦੋਂ ਕਿਸੇ ਜਗ੍ਹਾ ਚਲੇ ਜਾਈਏ, ਕਿਸੇ ਬਾਹਰ ਖਾਣਾ ਖਾਣ ਚਲੇ ਜਾਈਏ ਮੰਨ ਲਓ, ਉੱਥੇ ਬਾਹਰ ਖੜ੍ਹੇ ਹੁੰਦੇ ਨੇ ਗੇਟ 'ਤੇ ਸਾਡਾ ਸਵਾਗਤ ਕਰਨ ਲਈ, ਉਹਨਾਂ ਨੇ ਇੰਪਲਾਈ ਆਪਣੇ ਉੱਥੇ ਬਿਠਾਏ ਹੁੰਦੇ ਨੇ, ਉਹ ਸਾਨੂੰ ਡੋਰ ਖੋਲ੍ਹਦੇ ਆ, ਸਿਰ ਵੀ ਝੁਕਾਉਂਦੇ ਆ, ਹੈਲੋ ਹਾਏ, ਸਤਿ ਸ਼੍ਰੀ ਅਕਾਲ, ਕੁਛ ਵੀ ਸਾਨੂੰ ਕਹਿੰਦੇ ਆ। ਮੇਰਾ ਖਿਆਲ ਆ ਕਿ ਬਹੁਤ ਘੱਟ ਲੋਕ ਹੋਣਗੇ ਜਿਹੜੇ ਅਸੀਂ ਉਹਨਾਂ ਨਾਲ ਰਾਬਤਾ ਕਾਇਮ ਕਰਦੇ ਹਾਂ ਜਾਂ ਉਹਨਾਂ ਦਾ ਜਵਾਬ ਦਿੰਦੇ ਹਾਂ, ਕਿਉਂਕਿ ਸਾਨੂੰ ਹੁੰਦਾ ਕਿ ਇਹ ਉਹਨਾਂ ਦੀ ਡਿਊਟੀ ਹੈ, ਬਸ ਇਹ ਉਹਨਾਂ ਨੇ ਕਰਨਾ ਹੀ ਹੈ। ਅਸੀਂ ਉਹਨਾਂ ਵੱਲੋਂ ਬੇਧਿਆਨੇ ਜਿਹੇ ਹੋ ਕੇ ਅੰਦਰ ਲੰਘ ਜਾਂਦੇ ਹਾਂ। ਤੇ ਥੋੜ੍ਹਾ ਜਿੰਨਾ ਸਾਡੇ ਕੋਲ ਕੋਈ ਅਹੁਦਾ ਆ ਜੇ, ਕੋਈ ਪਦਵੀ ਅਸੀਂ ਹਾਸਲ ਕਰ ਲਈਏ, ਤਾਂ ਉਨੀ ਕੁ ਸਾਡੇ ਅੰਦਰ ਇੱਕ ਹਉਮੈ ਜਿਹੀ ਕਹਿ ਲਓ ਜਾਂ ਆਕੜ ਜਿਹੀ ਕਹਿ ਲਓ ਆ ਜਾਂਦੀ ਹੈ ਕਿ ਸਾਡੇ ਕੋਲ ਆਹ ਰੁਤਬਾ ਆ ਗਿਆ, ਤੇ ਅਸੀਂ ਉਸੇ ਰੁਤਬੇ ਦਾ ਕਿਸੇ ਨਾ ਕਿਸੇ ਤਰੀਕੇ ਅਸੀਂ ਉਹਨਾਂ ਦੇ ਉੱਪਰ ਹਾਵੀ ਹੋਣ ਦੀ ਕੋਸ਼ਿਸ਼ ਕਰਦੇ ਹਾਂ ਜ਼ਿਆਦਾਤਰ। ਇਹ ਸਾਡੇ ਮੁਲਕ ਦੀ ਗੱਲ ਹੈ। ਤੇ ਧੰਨਵਾਦ, ਸੌਰੀ ਅਜਿਹੇ ਬੰਦਿਆਂ ਵੱਲੋਂ ਬੋਲਿਆ ਜਾਣਾ ਤਾਂ ਬਹੁਤ ਦੂਰ ਦੀ ਗੱਲ ਹੈ। ਅਸੀਂ ਛੋਟਿਆਂ ਨੂੰ ਲਤਾੜ ਕੇ ਰੋਹਬ ਨਾਲ ਵੀ ਕਹਿ ਸਕਦੇ ਹਾਂ, ਕਹਿੰਦੇ ਹਾਂ, ਆਦੀ ਹਾਂ ਅਸੀਂ ਕਿ ਬਈ ਸੌਰੀ ਕਹੋ ਜਾਂ ਤੁਸੀਂ ਮੈਨੂੰ ਸੌਰੀ ਨਹੀਂ ਕਿਹਾ ਆਹ ਗੱਲ 'ਤੇ।
ਪਰ ਅਸੀਂ ਆਪ ਆਪਣੇ ਵੱਲੋਂ ਕਦੇ ਇਹੋ ਜਿਹੀ ਕੋਸ਼ਿਸ਼ ਨਹੀਂ ਕਰਦੇ ਕਿ ਸਾਹਮਣੇ ਵਾਲਿਆਂ ਨੂੰ ਦੋ ਲਫ਼ਜ਼ ਵਰਤ ਕੇ ਅਸੀਂ ਉਹ ਰਿਸ਼ਤੇ ਸੁਧਾਰ ਸਕਦੇ ਹਾਂ, ਬੜੇ ਸੋਹਣੇ ਬਣਾ ਸਕਦੇ ਹਾਂ, ਜਿਨ੍ਹਾਂ ਦੋ ਲਫ਼ਜ਼ਾਂ ਕਰਕੇ ਰਿਸ਼ਤਿਆਂ 'ਚ ਦੂਰੀਆਂ ਵੀ ਆਈਆਂ ਹੁੰਦੀਆਂ, ਖਟਾਸ ਵੀ ਆਈ ਹੋ ਸਕਦੀ ਆ। ਇਹ ਦੋ ਲਫ਼ਜ਼ ਸਾਨੂੰ, ਸਾਡੇ ਚੋਂ ਬਹੁਤਿਆਂ ਨੂੰ ਬਹੁਤ ਭਾਰੇ ਲੱਗਦੇ ਆ ਚੱਕਣੇ। ਇਹਨਾਂ ਦਾ ਭਾਰ ਸਾਨੂੰ ਗੱਡੇ ਤੋਂ ਵੀ ਜ਼ਿਆਦਾ ਲੱਗਦਾ, ਅਸੀਂ ਆਪਦੇ ਆਪ 'ਤੇ ਇਹਨੂੰ ਚੱਕ ਕੇ ਤੁਰ ਨਹੀਂ ਸਕਦੇ। ਇਹ ਵਰਤਣੇ ਸਾਨੂੰ ਬਹੁਤ ਔਖੇ ਲੱਗਦੇ ਆ। ਪਰ ਜੇ ਕਿਤੇ ਕੋਈ ਰਿਸ਼ਤਾ ਬਚਾਉਣਾ ਹੋਵੇ, ਕੋਈ ਰਿਸ਼ਤਾ ਸੰਭਾਲਣਾ ਹੋਵੇ, ਤੇ ਉੱਥੇ ਇਹ ਦੋ ਲਫ਼ਜ਼ ਵਰਤ ਕੇ ਸਾਨੂੰ ਬਹੁਤ ਕੁਛ ਅਸੀਂ ਗੁਆਚਿਆ ਹੋਇਆ ਹਾਸਲ ਕਰ ਸਕਦੇ ਹਾਂ ਤੇ ਗਵਾਚਣੋਂ ਬਚਾ ਵੀ ਸਕਦੇ ਹਾਂ, ਕੋਈ ਰਿਸ਼ਤਾ ਟੁੱਟਣੋਂ ਬਚਾਇਆ ਵੀ ਜਾ ਸਕਦਾ। ਇੰਨੀ ਲਫ਼ਜ਼ ਹੈ, ਇੰਨੀ ਮਤਲਬ ਪਾਵਰ ਹੈਗੀ ਹੈ ਇਹਨਾਂ ਲਫ਼ਜ਼ਾਂ ਦੇ ਵਿੱਚ। ਤੇ ਅੱਜ ਦੀ ਗੱਲਬਾਤ ਇਹੀ ਸੀਗੀ। ਮੈਨੂੰ ਲੱਗਿਆ ਕਿ ਬੜਾ ਸੋਹਣਾ ਆਰਟੀਕਲ, ਮੈਨੂੰ ਲੱਗਿਆ ਕਿ ਆਪਣੇ ਸੁਣਨ ਵਾਲਿਆਂ ਨਾਲ ਜ਼ਰੂਰ ਸਾਂਝਾ ਕਰਾਂ ਤੇ ਮੈਨੂੰ ਤੁਹਾਡੇ ਸੁਝਾਵਾਂ ਦੀ, ਤੁਹਾਡੇ ਕਮੈਂਟਸ ਦੀ ਉਡੀਕ ਰਹੂਗੀ। ਅੱਜ ਇੰਨਾ ਹੀ, ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।